Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਦੇਸ਼ ਦੁਨੀਆ ਦੀਆਂ ਖਬਰਾਂ ਤੇ ਚਰਚਾ ਕਰੀਦੀ ਹੈ। ਅੱਜ ਜਿਨ੍ਹਾਂ ਖਬਰਾਂ ਤੇ ਗੱਲਬਾਤ ਕਰਨੀ ਹੈ, ਉਹਦੇ ਵਿੱਚ ਚੋਣਾਂ ਤੋਂ ਬਾਅਦ ਦੀ ਸਥਿਤੀ ਦਾ ਜ਼ਿਕਰ ਕਰਾਂਗੇ, ਕਿਉਂਕਿ ਜੋੜ ਤੋੜ ਦਾ ਸਿਲਸਿਲਾ ਜਾਰੀ ਹੈ। ਜਲੰਧਰ ਦੇ ਵਿੱਚ ਜੇਕਰ aam aadmi party ਮੇਅਰ ਬਣਾਉਣ ਦੀ ਤਿਆਰੀ ਕਰ ਰਹੀ ਹੈ, ਤਾਂ ਕਹਿੰਦੇ ਆ ਕਿ ਲੁਧਿਆਣੇ ਦੇ ਵਿੱਚ ਗੱਠਜੋੜ ਹੋ ਸਕਦਾ ਹੈ Congress ਦਾ ਤੇ ਭਾਰਤੀ ਜਨਤਾ ਪਾਰਟੀ ਦਾ। ਕੀ ਇਹ ਸੱਚਮੁੱਚ ਹੋ ਸਕਦਾ ਹੈ ਕਿ 1992 ਦਾ ਇਤਿਹਾਸ ਇੱਕ ਵਾਰ ਫਿਰ ਤੋਂ ਦੁਹਰਾਇਆ ਜਾ ਸਕਦਾ ਹੈ? ਚਰਚਾਵਾਂ ਕਈ ਤਰ੍ਹਾਂ ਦੀਆਂ ਨੇ, ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਗੱਲਬਾਤ ਉਸ ਤੇ ਵੀ ਕਰਦੇ ਹਾਂ, ਗੱਲਬਾਤ ਕਿਸਾਨਾਂ ਦੀ ਵੀ ਕਰਨੀ ਆ, ਕਿਉਂਕਿ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ। ਦਿੱਲੀ ਜਾਣ ਦੀ ਤਿਆਰੀ ਸੀ, ਰਸਤੇ 'ਚ ਰੋਕਿਆ ਗਿਆ। ਡੱਲੇਵਾਲ ਸਾਹਿਬ ਦੀ ਸਿਹਤ ਚਿੰਤਾਜਨਕ ਹੁੰਦੀ ਜਾ ਰਹੀ ਹੈ। ਅੱਜ ਡਾਕਟਰਾਂ ਨੇ ਕਿਹਾ ਕਿ ਸਰੀਰਕ ਜੇਕਰ ਸਮੱਸਿਆਵਾਂ ਵੱਧ ਗਈਆਂ, ਅੰਗ ਖਰਾਬ ਹੋਣ ਦੀ ਸੰਭਾਵਨਾ, ਤਾਂ ਗੱਡੀ ਮੁੜ ਲੀਹ ਤੇ ਆਉਣੀ ਨਹੀਂ। ਅਸੀਂ ਸੁੱਖ ਮੰਗਦੇ ਸਾਰਾ ਕੁਝ ਠੀਕ ਰਹੇ, ਪਰ ਮੌਤ ਦੇ ਮੂੰਹ ਵੱਲ ਜਾ ਰਹੇ ਡੱਲੇਵਾਲ ਹੋਰਾਂ ਦੇ ਬਾਰੇ ਸਰਕਾਰਾਂ ਕਿਉਂ ਨਹੀਂ ਸੋਚਦੀਆਂ? ਕਿਉਂਕਿ ਮਸਲਾ ਕਿਸਾਨੀ ਦਾ ਆਪਣਾ ਨਿੱਜਤਾ ਦਾ ਮਸਲਾ ਨਹੀਂ। ਅੱਜ ਖੁੱਲ੍ਹ ਕੇ ਇਸ ਤੇ ਵੀ ਚਰਚਾ ਕਰਨੀ, ਪਰ ਸ਼ੁਰੂਆਤ ਪਟਿਆਲੇ ਦੇ ਘਨੌਰ ਤੋਂ ਕਰਦੇ ਹਾਂ। ਘਨੌਰ ਦਾ ਪਿੰਡ ਆ ਆਕੜੀ, ਜਿੱਥੇ ਦੀ ਪੰਚਾਇਤ ਨੇ ਇੱਕ ਚੰਗੀ ਸ਼ੁਰੂਆਤ ਕੀਤੀ ਹੈ। ਜੇਕਰ ਇਹ ਸ਼ੁਰੂਆਤ ਅੱਗੇ ਵੱਲ ਵਧਦੀ ਹੈ ਤੇ Punjab ਦੇ 13,000 ਤੋਂ ਵੱਧ ਪਿੰਡਾਂ ਦੇ ਵਿੱਚੋਂ 1000 ਪਿੰਡਾਂ ਨੇ ਵੀ ਇਹ ਪਹਿਲ ਕਰ ਦਿੱਤੀ, ਤਾਂ ਬਹੁਤ ਸਾਰੇ ਨੌਜਵਾਨ ਜਿਹੜੇ ਸੁਪਨੇ ਦੇਖਦੇ ਆ ਕਿ ਅਸੀਂ ਸਿਵਲ ਸਰਵਿਸ ਦਾ ਐਗਜ਼ਾਮ ਕਲੀਅਰ ਕਰਨਾ, ਟੈਸਟ ਪਾਸ ਕਰਨਾ, ਉਹਨਾਂ ਲਈ ਇਹ ਚੰਗੀ ਖਬਰ ਹੈ। ਪਿੰਡ ਨੇ ਇਹ ਸ਼ੁਰੂਆਤ ਕੀਤੀ ਹੈ, ਸ਼ਲਾਘਾਯੋਗ ਕਦਮ ਹੈ, ਉਹਨਾਂ ਨੂੰ ਮੁਬਾਰਕ ਵੀ ਹੈ, ਵਧਾਈ ਇਸ ਕਰਕੇ ਹੈ ਕਿ ਤੁਸੀਂ Punjab ਦੇ ਵਿੱਚ ਇਹ ਪਹਿਲ ਕੀਤੀ ਆ। ਸਰਕਾਰਾਂ ਵੀ ਕਹਿ ਰਹੀਆਂ ਨੇ ਕਿ ਜਿਹੜੇ ਨੌਜਵਾਨ ਕੋਚਿੰਗ ਲੈਣੀ ਚਾਹੁੰਦੇ ਨੇ ਸਿਵਲ ਸਰਵਿਸ ਦੀ, ਅਸੀਂ ਉਹਨਾਂ ਨੂੰ ਕੋਚਿੰਗ ਦੇਵਾਂਗੇ। ਇਹ ਵੀ ਚੰਗੀ ਪਹਿਲ ਹੈ। ਪਰ ਪਿੰਡ ਦੀ ਪੰਚਾਇਤ ਦਾ ਇਹ ਫੈਸਲਾ, ਪਿੰਡ ਘਨੌਰ ਦੇ ਵਿੱਚ ਪੈਂਦਾ, ਜ਼ਿਲ੍ਹਾ ਪਟਿਆਲਾ, ਆਕੜੀ ਪਿੰਡ, ਉਹ ਕਹਿੰਦੇ ਆ ਕਿ ਜੇਕਰ ਕੋਈ ਵਿਦਿਆਰਥੀ, ਨੌਜਵਾਨ, ਕੁੜੀ ਹੋਵੇ ਚਾਹੇ ਮੁੰਡਾ, ਸਿਵਲ ਸਰਵਿਸ ਦਾ ਪੇਪਰ ਦੇਣਾ ਚਾਹੁੰਦੇ ਨੇ ਤੇ ਸਾਰਾ ਖਰਚਾ ਪਿੰਡ ਦੀ ਪੰਚਾਇਤ ਦਾ ਹੋਵੇਗਾ। ਇਸ ਤੋਂ ਵਧੀਆ ਗੱਲ ਕਿਹੜੀ ਹੋ ਸਕਦੀ ਹੈ? ਪਿੰਡ ਦੇ ਕੋਲ ਪੰਚਾਇਤ ਦੀ ਜ਼ਮੀਨ ਹੁੰਦੀ ਹੈ, ਜੇਕਰ ਉਹ ਵੀ ਕਿਸੇ ਨੂੰ ਦੇਣ ਦੇ ਆ ਤਾਂ ਪੈਸਾ ਉੱਤੇ ਵੀ ਆ ਸਕਦਾ ਹੈ। ਉਹ ਪੈਸਾ ਲੱਗਣਾ ਕਿੱਥੇ ਹੈ? ਪਿੰਡ ਦੇ ਵਿਕਾਸ ਤੇ। ਪਿੰਡ ਦੇ ਵਿੱਚ ਬਹੁਤੇ ਪਿੰਡ ਅਜਿਹੇ ਨੇ ਜਿਨ੍ਹਾਂ ਦੀਆਂ ਗਲੀਆਂ ਪੱਕੀਆਂ ਨੇ, ਨਾਲੀਆਂ ਪੱਕੀਆਂ, ਪਰ ਇਸ ਤੋਂ ਬਾਕੀ ਬਚੀ ਗ੍ਰਾਂਟ ਦਾ ਕੀਤਾ ਕੀ ਜਾਵੇ? ਪਰ ਆਹ ਜਿਹੜੇ ਪਿੰਡ ਨੇ ਮੂਹਰੇ ਹੋ ਕੇ ਕਦਮ ਚੁੱਕੇ ਆ, ਇਹ ਨੌਜਵਾਨਾਂ ਲਈ ਇੱਕ ਚੰਗੀ ਚੀਜ਼ ਮੰਨੀ ਜਾ ਰਹੀ ਹੈ। ਜੇਕਰ ਕਿਸੇ ਨੇ ਪੜ੍ਹਾਈ ਕਰਨੀ ਹੈ, ਉਸ ਪਿੰਡ ਦੇ ਨੌਜਵਾਨ ਨੇ ਅੱਗੇ ਵਧਣ ਦਾ ਉਹਨਾਂ ਦੇ ਕੋਲ ਮੌਕਾ ਸੀ। ਫਿਰ ਕਹਿੰਦੇ ਆ ਮੁਬਾਰਕਾਂ ਉਹਨਾਂ ਪਿੰਡ ਵਾਲਿਆਂ ਨੂੰ। ਉਹਨਾਂ ਨੇ ਕੁਝ ਕੁ ਮਤੇ ਹੋਰ ਵੀ ਪਾਸ ਕੀਤੇ ਆ ਜਿਹੜੇ ਧਿਆਨ ਮੰਗਦੇ ਆ। Punjab ਦੇ ਵਿੱਚ ਨਸ਼ਿਆਂ ਦਾ ਬੋਲਬਾਲਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। Punjab ਦੇ ਕਈ ਪਿੰਡਾਂ ਦੇ ਵਿੱਚ ਕੰਮ ਸਿਖਰਾਂ ਤੇ ਚੱਲਦਾ। ਪੁਲਿਸ ਇਸ ਮਾਮਲੇ 'ਚ ਗੰਭੀਰਤਾ ਨਹੀਂ ਦਿਖਾ ਰਹੀ। ਕਈ ਵਾਰ ਦੋਸ਼ ਲੱਗਿਆ, ਦੋਸ਼ ਤਾਂ ਇੱਥੋਂ ਤੱਕ ਵੀ ਲੱਗ ਜਾਂਦੇ ਆ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ ਤਸਕਰਾਂ ਨੂੰ ਫੜਨਾ, ਉਹ ਵੀ ਨਾਲ ਰਲੇ ਹੋਏ ਨੇ। ਕਿਸੇ ਤੇ 20 ਲੱਖ ਦਾ ਦੋਸ਼ ਲੱਗ ਜਾਂਦਾ ਕਿ ਇਹ ਬੰਦੇ ਛਡਾ ਦਿੰਦੇ ਆ, ਕਿਸੇ ਦੇ ਦੋਸ਼ ਲੱਗਦੇ ਚਿੱਟਾ ਪੀਂਦੇ ਆ, ਕੋਈ ਕਹਿੰਦਾ ਇਹ ਸ਼ਰਾਬਾਂ ਪੀਂਦੇ ਆ। ਅਸੀਂ ਨਹੀਂ ਕਹਿੰਦੇ ਕਿ ਸਾਰੇ ਪੁਲਿਸ ਮੁਲਾਜ਼ਮ ਅਜਿਹੇ ਨੇ, ਬਹੁਤ ਚੰਗੇ ਤੋਂ ਚੰਗੇ ਵੀ ਆ ਤੇ ਬੜੇ ਅਜਿਹੇ ਵੀ ਆ ਜਿਨ੍ਹਾਂ ਦੇ ਉੱਪਰ ਦੋਸ਼ ਲੱਗਦੇ ਆ। ਪਰ ਇਸ ਪਿੰਡ ਦੀ ਪੰਚਾਇਤ ਨੇ ਫੈਸਲਾ ਕੀਤਾ ਕਿ ਨਸ਼ਾ ਮੁਕਤ ਅਸੀਂ ਪਿੰਡ ਨੂੰ ਕਰਨਾ। ਕਿੰਨਾ ਕਿ ਇਸ ਪਿੰਡ ਦੇ ਵਿੱਚ ਨਸ਼ਾ ਚੱਲਦਾ ਸਾਨੂੰ ਨਹੀਂ ਪਤਾ, ਪਰ ਜੇ ਪਿੰਡ ਨੇ ਇਹ ਗੱਲ ਕਹਿਤੀ ਹੈ ਕਿ ਅਸੀਂ ਨਸ਼ਾ ਮੁਕਤ ਪਿੰਡ ਕਰਨਾ, ਤੇ ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਹੈ? ਇਸ ਤੋਂ ਇਲਾਵਾ ਉਹ ਇਹ ਵੀ ਕਹਿੰਦੇ ਆ ਕਿ ਪੰਚਾਇਤ ਦੇ ਵਿੱਚ ਜਿਹੜੇ ਖਾਤੇ ਪਏ ਆ ਪਿੰਡ ਦੇ ਡਿਵੈਲਪਮੈਂਟ ਕੰਮਾਂ ਲਈ ਲਗਾਉਣੇ ਆ, ਜਿਹਦੇ ਵਿੱਚ ਸਕੂਲ ਦੀ ਬਿਲਡਿੰਗ ਬਣਾਉਣੀ ਆ, ਇੱਕ ਸਟੇਡੀਅਮ ਬਣਾਉਣਾ, ਕਮਿਊਨਿਟੀ ਹਾਲ, ਤਾਂ ਕਿ ਪਿੰਡ ਦੇ ਵਿੱਚ ਕਿਸੇ ਨੇ ਵਿਆਹ ਕਰਨਾ, ਉਹਨੂੰ ਜ਼ਰੂਰਤ ਹੈ ਪੈਲਸ ਨਾ ਜਾਣ ਦਾ ਮੌਕਾ ਮਿਲੇ, ਇਸ ਕਰਕੇ ਇੱਕ ਹਾਲ ਅਜਿਹਾ ਬਣਾ ਦਿੱਤਾ ਜਾਵੇਗਾ। ਫਿਰ ਪਿੰਡ ਦੀਆਂ ਗਲੀਆਂ ਦਾ ਕੰਮ, ਸ਼ਮਸ਼ਾਨ ਘਾਟ ਦੇ ਕੰਮ, ਇਹ ਤਾਂ ਵੱਖ-ਵੱਖ ਪਿੰਡਾਂ ਦੇ ਵਿੱਚ ਕੰਮ ਹੁੰਦੇ ਹੀ ਹੈ। ਅੱਜ ਕੱਲ੍ਹ ਤਾਂ ਸ਼ਮਸ਼ਾਨ ਘਾਟ ਦੇ ਨਾਂ ਤੇ ਵੀ ਵਿਦੇਸ਼ਾਂ ਵਿੱਚ ਬੈਠੇ ਨੌਜਵਾਨਾਂ ਤੋਂ ਪੈਸੇ ਮੰਗਾਏ ਜਾਂਦੇ ਆ ਕਿ ਅਸੀਂ ਕੰਮ ਪੱਕਾ ਕਰਨਾ। ਠੀਕ ਹੈ, ਕਰੋ। ਪਿੰਡ ਤਾਂ ਅਜਿਹੇ ਵੀ ਹੈ ਜਿੱਥੇ 11-11 ਸ਼ਮਸ਼ਾਨ ਘਾਟ ਨੇ, ਇੱਕ ਪਿੰਡ ਦੇ ਵਿੱਚ 11 ਸ਼ਮਸ਼ਾਨ ਘਾਟ ਹੈ, ਇਹ ਤਾਂ 2-3 ਤਾਂ ਆਮ ਹੀ ਹੈ। ਜੇ ਧਾਰਮਿਕ ਸਥਾਨ 3-4 ਆ, ਓਨੇ ਹੀ ਸ਼ਮਸ਼ਾਨ ਘਾਟ ਹੈ। ਇਹ ਲੋਕਾਂ ਦੇ ਵਿੱਚ ਏਕਤਾ ਵਾਲਾ ਕੰਮ ਹੁੰਦਾ ਨਹੀਂ ਪਿਆ। ਅਸੀਂ ਕਿਸਾਨਾਂ ਦੀ ਗੱਲ ਕਰਦੇ ਉਸ ਵੇਲੇ ਵੀ ਕਹਿੰਦੇ ਆ ਕਿ ਏਕਤਾ ਜਥੇਬੰਦੀ ਦੇ ਨਾਮ ਦੇ ਇੱਧਰ ਉੱਧਰ ਲਾਉਣ ਦੇ ਨਾਲ ਏਕਤਾ ਜਦੋਂ ਤੱਕ ਹੁੰਦੀ ਨਹੀਂ ਤੇ ਨਾਮ ਲਿਖਣ ਦਾ ਫਾਇਦਾ ਕੀ ਆ? ਠੀਕ ਇਸੇ ਤਰ੍ਹਾਂ ਪਿੰਡਾਂ ਵਿੱਚ ਰੌਲਾ ਜਿੰਨਾ ਮਰਜ਼ੀ ਪਈ ਜਾਵੇ, ਜਦੋਂ ਤੱਕ ਸ਼ਮਸ਼ਾਨ ਘਾਟ ਜਾਂ ਧਾਰਮਿਕ ਸਥਾਨ ਇੱਕ ਨਹੀਂ ਹੁੰਦਾ, ਉਦੋਂ ਤੱਕ ਫਿਰ ਲੋੜ ਕੀ ਹੈ ਕਿਸੇ ਨੂੰ ਕਹਿਣ ਦੀ? ਲੋਕ ਤਾਂ ਚਲੋ ਮੰਨਣਾ ਨਹੀਂ ਮੰਨਣਾ ਉਹਨਾਂ ਤੇ ਆਪ ਨਿਰਭਰ ਕਰਦਾ, ਲੋਕ ਸਮਝਦਾਰ ਨੇ, ਪਰ ਇੰਨਾ ਜ਼ਰੂਰ ਹੈ ਧਾਰਮਿਕ ਸਥਾਨ ਇੱਕ ਹੋਵੇ, ਸ਼ਮਸ਼ਾਨ ਘਾਟ ਵੀ ਇੱਕ ਹੋਵੇ, ਬੰਦਾ ਚਲਾ ਗਿਆ ਬਾਅਦ ਕਿਹੜਾ ਕਿਸੇ ਨੇ ਦੇਖਣਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਪਰ ਨਹੀਂ, ਪਿੰਡਾਂ ਤੇ ਵਿਕਾਸ ਕਰਨ ਦੀ ਬਜਾਏ, ਵਿਕਾਸ ਦੇ ਕੰਮਾਂ ਤੇ ਪੈਸੇ ਖਰਚ ਕਰਨ ਦੀ ਬਜਾਏ ਬੇਫਜ਼ੂਲੇ ਕੰਮਾਂ ਤੇ ਖਰਚਿਆ ਜਾ ਰਿਹਾ। ਮਾਫ ਕਰਨਾ, ਕੁਝ ਕੁ ਪਿੰਡ ਅਜਿਹੇ ਹੈਗੇ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੌਜਵਾਨਾਂ ਤੋਂ ਪਿੰਡ ਦੇ ਨੌਜਵਾਨ ਪੈਸੇ ਮੰਗਾਉਂਦੇ ਸੀ ਪ੍ਰੋਗਰਾਮ ਕਰਾਉਣਾ, ਕੋਈ ਧਾਰਮਿਕ ਪ੍ਰੋਗਰਾਮ ਹੋ ਸਕਦਾ, ਹੋ ਸਕਦਾ ਕੋਈ ਮੇਲਾ ਹੋਵੇ, ਹੋ ਸਕਦਾ ਕੋਈ ਖੇਡ ਦਾ ਪ੍ਰੋਗਰਾਮ ਹੋਵੇ, ਪਰ ਬੇਫਜ਼ੂਲ ਖਰਚੇ ਕੀਤੇ ਜਾ ਰਹੇ ਆ। ਜੇਕਰ ਪਿੰਡ ਦੇ ਵਿਕਾਸ ਤੇ ਅਜਿਹੇ ਕੋਚਿੰਗ ਸੈਂਟਰ ਚਲਾ ਕੇ ਕੰਮ ਬਣਦਾ ਤਾਂ ਇਸ ਤੋਂ ਚੰਗੀ ਗੱਲ ਹੋ ਨਹੀਂ ਸਕਦੀ।
ਹਲਕਾ ਘਨੌਰ, ਜ਼ਿਲ੍ਹਾ ਪਟਿਆਲਾ, ਪਿੰਡ ਆਕੜੀ, ਇਹਨਾਂ ਨੇ ਸ਼ੁਰੂਆਤ ਕੀਤੀ ਹੈ, ਚੰਗੀ ਗੱਲ ਹੈ। ਜੇਕਰ Punjab ਦੇ ਵੱਖ-ਵੱਖ ਪਿੰਡਾਂ ਤੱਕ ਇਹ ਗੱਲ ਗਈ ਤਾਂ ਹੋ ਸਕਦਾ ਇਸ ਤੋਂ ਵਧੀਆ ਗੱਲ ਹੋਰ ਕੋਈ ਹੋਵੇ ਹੀ ਨਾ। ਦੂਜੀ ਗੱਲ ਜਿਹਦੀ ਕਰਨੀ ਬਣਦੀ ਹੈ, ਇਸ ਵੇਲੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਹਫ਼ਤਾ ਪ੍ਰੋਗਰਾਮ ਚੱਲਦਾ ਪਿਆ। ਇਹਨਾਂ ਦਿਨਾਂ ਦੇ ਦੌਰਾਨ ਅਕਸਰ ਸੁਣਨੇ ਨੂੰ ਮਿਲਦਾ, ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਮੰਜੇ ਤੇ ਨਹੀਂ ਸੌਂਦੇ, ਹੇਠਾਂ ਸੌਂਦੇ ਆ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਦੋਂ ਹੋਈ ਸੀ, ਵੈਸੇ ਤਾਂ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਆ ਅੱਜ ਦੇ ਸਮੇਂ 'ਚ, ਪਰ ਉਹ ਗੱਲ ਬਹੁਤ ਸਾਰੇ ਪੰਥ ਨੂੰ ਮਜ਼ਬੂਤ ਕਰਨ ਦੀ ਗੱਲ ਕਹਿਣ ਵਾਲੇ ਅੱਜ ਖੁਦ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਹੁਤ ਸਾਰੇ ਸਿਆਸਤਦਾਨ ਹੈ, ਕਈ ਪਾਰਟੀਆਂ ਵੀ ਅਜਿਹੀਆਂ ਜਿਹੜੀਆਂ ਕਹਿੰਦੀਆਂ ਜੀ ਅਸੀਂ ਤਾਂ ਕੌਮ ਲਈ ਕੰਮ ਕਰਦੇ ਹਾਂ। ਕੌਮ ਲਈ, ਪੰਥ ਲਈ ਕੰਮ ਕਰਨ ਵਾਲੇ ਕਦੀ ਵੀ ਦੱਸ ਕੇ ਨਹੀਂ ਕਰਦੇ, ਕਰਨ ਵਾਲੇ ਨੇ ਕੰਮ ਕਰ ਹੀ ਦੇਣਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਹੈ। ਸ਼ਹੀਦੀ ਹਫ਼ਤਾ ਚੱਲਦਾ ਪਿਆ, ਪਰ ਉੱਥੇ ਹੀ ਕੁਝ ਕੁ ਲੋਕ ਉਸ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਜਾਂਦੇ ਆ। ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਰਾਂ ਨੇ ਅਪੀਲ ਕੀਤੀ ਸੀ ਨੌਜਵਾਨਾਂ ਨੂੰ ਕਿ ਤੁਸੀਂ ਜਾਣਾ, ਨਤਮਸਤਕ ਹੋਣ ਜਾਓ, ਮੱਥਾ ਟੇਕ ਕੇ ਵਾਪਸ ਆ ਜਾਓ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਕਿੰਨੇ ਕੁ ਲੋਕਾਂ ਤੇ ਇਸ ਦਾ ਅਸਰ ਹੋਇਆ ਸਾਨੂੰ ਨਹੀਂ ਪਤਾ, ਪਰ ਇੱਕ ਖਬਰ ਆਈ ਹੈ ਖੰਨੇ ਤੋਂ। ਕੁਛ ਕੁ ਨੌਜਵਾਨ ਟਰਾਲੀ ਦੇ ਵਿੱਚ, ਸੰਗਤ ਜਾ ਰਹੀ ਸੀ, ਨੌਜਵਾਨ ਇਕੱਲੇ ਨਹੀਂ ਸੀ, ਸੰਗਤ ਸੀ, ਪਰ ਟਰਾਲੀ ਦੇ ਵਿੱਚ ਜਾ ਰਹੇ ਸੀ, ਰਸਤੇ 'ਚ ਹਾਦਸਾ ਵਾਪਰਿਆ। ਚੰਗੀ ਗੱਲ ਇਹ ਹੈ ਕਿ ਕਿਸੇ ਦੀ ਮੌਤ ਨਹੀਂ ਹੋਈ ਸੀ। ਫਿਰ ਕਹਿੰਦੇ ਸੁੱਖ ਮੰਗਦੇ ਇਦਾਂ ਦੇ ਹਾਦਸੇ ਨਾ ਹੋਣ, ਪਰ ਜ਼ਖਮੀ ਹੋਏ ਬਹੁਤ ਜਣੇ। ਸੋਸ਼ਲ ਮੀਡੀਆ ਤੇ ਕੁਛ ਕੁ ਵੀਡੀਓ ਸਾਹਮਣੇ ਆਈਆਂ, ਕੁਛ ਕੁ ਲੋਕ ਜਿਹੜੇ ਮੌਜੂਦ ਸੀ, ਗੱਡੀ ਵਿੱਚ ਜਾ ਰਹੇ ਸੀ ਜਾਂ ਉੱਥੇ ਮੌਜੂਦ ਸੀ, ਉਹ ਕਹਿੰਦੇ ਕਿ ਗਲਤ ਤਰੀਕੇ ਨਾਲ ਟਰਾਲੀ ਚਲਾਉਂਦੇ ਸੀ, ਨੌਜਵਾਨ ਹੁੱਲੜਬਾਜ਼ੀ ਕਰਦੇ ਜਾ ਰਹੇ ਸੀ। ਇਹ ਆਮ ਹੈ, ਸ੍ਰੀ ਅਨੰਦਪੁਰ ਸਾਹਿਬ ਦਾ ਮੇਲਾ ਵੀ ਜਦੋਂ ਹੁੰਦਾ ਉਸ ਵੇਲੇ ਵੀ ਬਹੁਤ ਸਾਰੇ ਨੌਜਵਾਨ ਜਾਂਦੇ ਤੇ ਉਹ ਮੋਟਰਸਾਈਕਲਾਂ ਤੇ ਰੇਸਾਂ ਲਗਾਉਂਦੇ ਜਾਂਦੇ ਆ, ਹੁੱਲੜਬਾਜ਼ੀ ਕਰਦੇ, ਚੀਕਾਂ ਮਾਰਦੇ ਆ ਉੱਚੀ ਉੱਚੀ। ਕਈਆਂ ਨੇ ਸ਼ਬਦ ਲਗਾਏ ਹੈ, ਚੰਗੀ ਗੱਲ ਹੈ ਸ਼ਬਦ ਲਗਾਓ, ਪਰ ਆਪਣੇ ਜੋਗੀ ਆਵਾਜ਼ ਦੇ ਵਿੱਚ, ਸੰਗਤ ਨੂੰ ਸੁਣੇ ਬਸ ਇੰਨੀ ਕੁ। ਪਰ ਅੱਜ ਦੇ ਸਮੇਂ 'ਚ ਟਰੈਕਟਰ ਦੇ ਪਿੱਛੇ ਜਿੱਥੇ ਸਿਰ ਹੁੰਦਾ ਉੱਥੇ ਵੱਡੇ ਵੱਡੇ ਡੈਕ ਲਗਾਏ ਆ, ਨਾ ਪਿਛਲੇ ਪਾਸੇ ਆਉਂਦੇ ਹੌਰਨ ਦਾ ਪਤਾ ਲੱਗਦਾ, ਸਪੀਡ ਪੂਰੀ ਹੁੰਦੀ ਹੈ, ਟਰਾਲੀ ਦੇ ਨਾਲ ਰੇਸਾਂ ਲੱਗਦੀਆਂ ਨੇ, ਕੋਈ ਟਰੈਕਟਰ ਦੇ ਅਗਲੇ ਪਾਸੇ ਬੈਠਾ ਹੁੰਦਾ, ਤਿੰਨ ਤਿੰਨ ਅੱਗੇ ਬੈਠੇ ਆ। ਇਹ ਕਿਹੜਾ ਤਰੀਕਾ? ਇਹ ਬਹੁਤ ਸਾਰੀਆਂ ਗੱਲਾਂ ਵਿਚਾਰ ਕਰਨ ਦੀ ਜ਼ਰੂਰਤ ਹੈ। ਅੱਜ ਇਹ ਹਾਦਸਾ ਵਾਪਰਿਆ, ਬੜਾ ਮੰਦਭਾਗਾ ਹੈ, ਪਰ ਫਿਰ ਅਪੀਲ ਕਰਦੇ ਹਾਂ, ਸਿੰਘ ਸਾਹਿਬ ਨੇ ਵੀ ਅਪੀਲ ਕੀਤੀ ਸੀ, ਬਹੁਤ ਸਾਰੇ ਲੋਕ ਵੀ ਕਹਿੰਦੇ ਆ ਕਿ ਅਜਿਹੇ ਹਾਦਸੇ ਨਾ ਵਾਪਰਨ, ਇਸ ਕਰਕੇ ਲੋਕਾਂ ਨੂੰ ਆਪ ਹੀ ਧਿਆਨ ਰੱਖਣਾ ਚਾਹੀਦਾ ਜਿਹੜਾ ਨਹੀਂ ਰੱਖਿਆ ਜਾ ਰਿਹਾ। Punjab ਦੇ ਵਿੱਚ ਵੀ ਹਾਦਸੇ ਵੱਧਦੇ ਪਏ ਆ, ਭਾਰਤ ਵਿੱਚ ਵੀ ਹਾਦਸੇ ਵੱਧ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਲਗਾਤਾਰ ਗਿਣਤੀ ਵੱਧਦੀ ਹੈ। Punjab ਸਰਕਾਰ ਨੇ ਪਿਛਲੇ ਦਿਨੀ ਦਾਅਵਾ ਕੀਤਾ ਕਿ ਅਸੀਂ ਸੜਕ ਸੁਰੱਖਿਆ ਫੋਰਸ ਲਗਾਈ ਹੈ, ਉਹਦੇ ਕਰਕੇ ਮਰਨ ਵਾਲਿਆਂ ਦੀ ਗਿਣਤੀ ਘਟੀ ਹੈ। ਬਹੁਤ ਚੰਗੀ ਗੱਲ ਹੈ। Punjab ਦੇ ਵਿੱਚ ਇੱਕ ਦਿਨ 'ਚ 14 ਬੰਦੇ ਸੜਕਾਂ ਖਾ ਜਾਂਦੀਆਂ, 14 ਮੌਤਾਂ ਹੁੰਦੀਆਂ ਸੀ। ਹੁਣ ਉਹ ਅੰਕੜਾ ਹੋ ਸਕਦਾ ਹੈ 11 ਜਾਂ 12 ਹੋ ਗਿਆ ਹੋਵੇ, ਪਰ 11-12 ਵੀ ਬਹੁਤ ਜ਼ਿਆਦਾ ਹੈ। ਅਸੀਂ ਤਾਂ ਉਸ ਦਿਨ ਕਵਾਂਗੇ ਜਿਸ ਦਿਨ ਇਹ ਅੰਕੜਾ 0 ਤੇ ਆ ਜਾਂਦਾ। 1-2 ਮੌਤਾਂ ਵੀ ਬਹੁਤ ਜ਼ਿਆਦਾ ਨੇ।
ਪਰ ਗਲਤੀਆਂ ਕਈਆਂ ਦੀਆਂ ਆਪਣੀਆਂ ਵੀ ਹੈ। ਅਜਿਹੇ ਹਾਦਸਿਆਂ ਨੂੰ ਸੱਦਾ ਦੇਣਾ, ਅੱਜ ਜੋ ਘਟਨਾਕ੍ਰਮ ਸਾਹਮਣੇ ਆਇਆ, ਅੱਜ ਜਿਸ ਤਰ੍ਹਾਂ ਟਰੈਕਟਰ ਰਸ਼ ਤਰੀਕੇ ਨਾਲ, ਸ਼ਬਦ ਲਿਖਿਆ ਕਿ ਰਸ਼ ਤਰੀਕੇ ਨਾਲ ਰੈਸ਼ਿੰਗ ਡਰਾਈਵਿੰਗ ਕੀਤੀ ਗਈ, ਗਲਤ ਤਰੀਕੇ ਨਾਲ ਡਰਾਈਵਿੰਗ ਕੀਤੀ ਗਈ, ਰੇਸਾਂ ਲੱਗਦੀਆਂ ਦਿਖਾਈ ਦਿੱਤੀਆਂ ਨੇ, ਇਹ ਕੰਮ ਗਲਤ ਹੋਇਆ, ਨਾ ਕੀਤਾ ਜਾਵੇ ਤਾਂ ਚੰਗਾ। ਤੁਸੀਂ ਨਤਮਸਤਕ ਹੋਣ ਜਾਣਾ ਧਾਰਮਿਕ ਸਥਾਨ ਤੇ, ਨਤਮਸਤਕ ਹੋ ਕੇ ਮੁੜੋ, ਕੋਈ ਰੋਕਦਾ ਨਹੀਂ, ਕੋਈ ਟੋਕਦਾ ਨਹੀਂ। ਪਰ ਜਦੋਂ ਅਜਿਹੇ ਕੰਮ ਕਰਨੇ, ਲਲਕਾਰੇ ਮਾਰਨੇ, ਇੱਕ ਦੂਸਰੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰਨੀ, ਤੁਸੀਂ ਆਪਣਾ ਖਿਆਲ ਨਹੀਂ ਰੱਖਦੇ, ਪਰ ਤੁਹਾਡੇ ਨਾਲ ਬੈਠੀ ਸੰਗਤ ਜਿਹੜੀ ਪਿੰਡ ਦੇ ਵਿੱਚੋਂ ਗਈ ਹੈ, ਕਮ ਸੇ ਕਮ ਉਹਨਾਂ ਦਾ ਤਾਂ ਖਿਆਲ ਰੱਖਣਾ ਚਾਹੀਦਾ। ਇਹ ਮੰਦਭਾਗਾ ਹਾਦਸਾ, ਨਾ ਹੁੰਦਾ ਤਾਂ ਚੰਗਾ। ਹਾਦਸਿਆਂ ਦੀ ਗੱਲ ਕਰਦੇ ਪਏ ਹਾਂ, ਕੱਲ੍ਹ ਇੱਕ ਹਾਦਸਾ ਵਾਪਰਿਆ ਬੰਗਲੁਰੂ ਦੇ ਵਿੱਚ। ਇੱਕ ਗੱਡੀ 'ਚ ਪਰਿਵਾਰ ਪੂਰਾ ਜਾ ਰਿਹਾ ਸੀ, ਉੱਪਰ ਟੈਂਕਰ ਪਲਟ ਗਿਆ, ਸਾਰਿਆਂ ਦੀ ਥਾਂ ਤੇ ਮੌਤ ਹੋ ਗਈ। ਉਹ ਜਿਹੜੀ ਗੱਡੀ ਸੀ 2 ਮਹੀਨੇ ਪਹਿਲਾਂ ਹੀ ਪਰਿਵਾਰ ਨੇ ਲਈ ਸੀ, ਕਿਉਂਕਿ ਇੱਕ ਕੰਪਨੀ ਦਾ CEO ਸੀ, ਸੌਫਟਵੇਅਰ ਕੰਪਨੀ ਦਾ। ਗੱਡੀ ਇਸ ਕਰਕੇ ਖਰੀਦੀ ਤਾਂ ਕਿ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਾ ਹੋਵੇ। ਆਖੇ ਗੱਡੀ ਸੇਫ ਬਹੁਤ ਹੈ। ਸੇਫ ਰਹਿਣ ਦੇ ਲਈ ਲੱਖਾਂ ਰੁਪਏ ਦੀ ਗੱਡੀ ਤਾਂ ਖਰੀਦ ਲਈ, ਪਰ ਕੁਦਰਤ ਮੂਹਰੇ ਕਿਸ ਦਾ ਜ਼ੋਰ ਹੈ। ਹਾਦਸਾ ਕਦੀ ਦੱਸ ਕੇ ਨਹੀਂ ਹੁੰਦਾ, ਐਕਸੀਡੈਂਟ ਕਦੀ ਦੱਸ ਕੇ ਨਹੀਂ ਹੁੰਦਾ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਇਹ ਹਾਦਸਾ ਵਾਪਰਿਆ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਇਸ ਵੇਲੇ ਹਾਦਸੇ ਵਾਪਰਦੇ ਨੇ ਜਿਹ ਤੋਂ ਇਨਸਾਨਾਂ ਨੂੰ ਸਬਕ ਸਿੱਖਣ ਦੀ ਜ਼ਰੂਰਤ ਵੀ ਹੈ, ਤੇ ਬਹੁਤ ਸਾਰੇ ਹਾਦਸੇ ਅਜਿਹੇ ਵੀ ਹੈ ਜਿਹੜੇ ਇਨਸਾਨਾਂ ਦੇ ਕਰਕੇ ਆਪ ਹੀ ਹੋ ਜਾਂਦੇ, ਆਪਣੀਆਂ ਗਲਤੀਆਂ ਨੇ। ਇਹ ਵੀ ਇਸ ਤਰ੍ਹਾਂ ਦਾ ਅੱਜ ਹਾਦਸਾ ਹੈ। ਸੋ ਅਪੀਲ ਹੈ ਸਾਰਿਆਂ ਨੂੰ ਭਾਈ ਕਿ ਤੁਸੀਂ ਜਾਣਾ ਧਾਰਮਿਕ ਸਥਾਨ ਤੇ ਜਾਓ, ਪਰ ਸਹੀ ਤਰੀਕੇ ਨਾਲ, ਗੱਡੀ ਗਲਤ ਤਰੀਕੇ ਨਾਲ ਨਾ ਚਲਾਈ ਜਾਵੇ। ਗੱਲ ਕਿਸਾਨਾਂ ਦੀ ਕਰਦੇ ਹਾਂ। ਕਿਸਾਨ ਜਥੇਬੰਦੀਆਂ ਦੇ ਆਗੂ, ਬਹੁਤ ਸਾਰੇ ਕਿਸਾਨ ਖਨੌਰੀ ਬਾਰਡਰ ਤੇ ਸ਼ੰਭੂ ਬੈਰੀਅਰ ਤੇ ਬੈਠੇ ਹੋਏ ਨੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਜਦੋਂ ਤੱਕ ਪ੍ਰਵਾਨ ਨਹੀਂ ਹੁੰਦੀਆਂ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਹਰਿਆਣਾ ਸਰਕਾਰ ਕਹਿ ਰਹੀ ਹੈ ਕਿ 100% MSP ਅਸੀਂ ਫਸਲਾਂ ਦੀ ਖਰੀਦ ਕੀਮਤ ਤੇ ਦਿੰਨੇ ਹਾਂ। ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਅਚਾਨਕ ਕੈਮਰੇ ਮੂਹਰੇ ਆ ਕੇ ਖੇਤੀ ਕਾਨੂੰਨ ਵਾਪਸ ਲੈਣ ਦਾ ਐਲਾਨ ਕੀਤਾ ਤੇ ਬਹੁਤ ਸਾਰੇ ਵਾਅਦੇ ਉਸ ਵੇਲੇ ਕੀਤੇ ਗਏ। ਜੇ ਉਹਨਾਂ ਨੇ ਆਪ ਨਹੀਂ ਕੀਤੇ ਤਾਂ ਜਿਹੜੀ ਕਮੇਟੀ ਵਿੱਚ ਪਈ ਸੀ, ਉਹਨਾਂ ਨੇ ਕਿਹਾ ਸੀ ਕਿ MSP ਦੀ ਗਰੰਟੀ ਬਣਾਵਾਂਗੇ ਅਸੀਂ ਕਾਨੂੰਨੀ ਤੌਰ ਤੇ, ਪਰ ਲਿਖਤੀ ਰੂਪ ਵਿੱਚ ਇਹ ਲਾਗੂ ਨਹੀਂ ਕੀਤਾ ਗਿਆ। ਕਿਸਾਨਾਂ ਨੂੰ ਲੱਗਿਆ ਕਿ ਸਾਡੇ ਨਾਲ ਧੋਖਾ ਹੋਇਆ। 2 ਸਾਲ ਬੀਤਣ ਦੇ ਬਾਵਜੂਦ ਵੀ, ਵੋਟਾਂ ਪੈਣ ਤੋਂ ਬਾਅਦ ਤੀਸਰੀ ਵਾਰ ਸਰਕਾਰ ਬਣਨ ਦੇ ਬਾਵਜੂਦ ਵੀ ਕਿਸਾਨਾਂ ਨੂੰ ਲੱਗਣ ਲੱਗ ਪਿਆ ਕਿ ਸਾਡੀ ਤਾਂ ਗੱਲ ਨਹੀਂ ਸੁਣੀ ਜਾ ਰਹੀ। ਉਹਨਾਂ ਨੇ ਫਿਰ ਤੋਂ ਅੰਦੋਲਨ ਦਾ ਰਾਹ ਅਪਣਾਇਆ। 14 ਮੰਗਾਂ ਨੇ ਅਜਿਹੀਆਂ ਜਿਹੜੀਆਂ ਕੇਂਦਰ ਸਰਕਾਰ ਦੇ ਮੂਹਰੇ ਰੱਖੀਆਂ, ਉਹਦੇ ਵਿੱਚੋਂ ਕੁਝ ਮੰਗਾਂ ਪੂਰੀਆਂ ਹੋ ਵੀ ਸਕਦੀਆਂ ਨੇ, ਕੁਝ ਕੁ ਨਹੀਂ। ਅਸੀਂ ਇਹ ਕਿਉਂ ਕਹਿੰਦੇ ਆ? ਕਿਉਂਕਿ ਕਾਨੂੰਨ ਯਕਦਮ ਬਣਾ ਦੇਣੇ ਇਸ ਤਰ੍ਹਾਂ ਵੀ ਨਹੀਂ ਹੁੰਦਾ, ਦਿਨਾਂ ਵਿੱਚ ਬਣ ਜਾਣ ਇਹ ਵੀ ਨਹੀਂ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਆਗੂ ਖੁਦ ਕਹਿੰਦੇ ਆ ਕੁਝ ਦਿਨ ਪਹਿਲਾਂ ਉਗਰਾਹਾਂ ਜਥੇਬੰਦੀ ਦੇ ਆਗੂ ਨੇ ਉਹਨਾਂ ਨੇ ਵੀ ਕਿਹਾ ਸੀ ਕਿ ਇੰਨੀ ਜਲਦੀ ਕੰਮ ਹੁੰਦੇ ਨਹੀਂ, ਪਰ ਕੇਂਦਰ ਸਰਕਾਰਾਂ ਇਹ ਕਹਿਣ ਕਿ ਅਸੀਂ ਭਰੋਸਾ ਦਿੰਦੇ ਹਾਂ ਤਾਂ ਹੋ ਸਕਦਾ ਕਿ ਧਰਨਾ ਚੱਕ ਹੋ ਜਾਵੇ। ਪਰ ਇੱਥੇ ਗੱਲ ਹੁਣ ਜਗਜੀਤ ਸਿੰਘ ਡੱਲੇਵਾਲ ਹੁਰਾਂ ਦੀ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਦੀ ਸਿਹਤ ਖਰਾਬ ਹੈ, ਚਿੰਤਾਜਨਕ ਹੈ, ਹਾਲਾਤ ਹਰ ਰੋਜ਼ ਖਰਾਬ ਹੋ ਰਹੇ ਨੇ। 29 ਦਿਨ ਅੱਜ ਹੋ ਚੁੱਕੇ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਹੁਣ ਮਰਨ ਵਰਤ ਤੇ ਬੈਠੇ ਜੇਕਰ 29 ਦਿਨ ਹੋ ਗਏ, ਕੁਝ ਖਾਧਾ ਨਹੀਂ, ਸਰੀਰਕ ਅੰਗ ਖਰਾਬ ਹੋਣ ਦੀ ਸੰਭਾਵਨਾ ਹੈ। ਅੱਜ ਡਾਕਟਰ ਸਵੈਮਾਨ ਹੁਰਾਂ ਦੀ ਟੀਮ, ਉਹਨਾਂ ਦੇ ਇੱਕ ਡਾਕਟਰ ਨੇ, ਹੁਣ ਉਹ ਕਹਿੰਦੇ ਆ ਗੁਰਪ੍ਰਵੇਸ਼ ਸਿੰਘ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਹਾਲਾਤ ਸਥਿਤੀ ਇੰਨੀ ਕੁ ਚਿੰਤਾਜਨਕ ਹੋ ਗਈ ਹੈ ਕਿ ਸਰੀਰ ਦੇ ਅੰਗ ਮੁੜ ਕੇ ਠੀਕ ਹੋਣਗੇ ਇਹ ਪੱਕੇ ਤੌਰ ਤੇ ਕਿਹਾ ਨਹੀਂ ਜਾ ਸਕਦਾ। ਇਹਦਾ ਮਤਲਬ ਹੈ ਕਿ ਸਰੀਰਕ ਤੌਰ ਤੇ ਜਿਹੜਾ ਨੁਕਸਾਨ ਹੋ ਰਿਹਾ ਕਿ ਉਹਦੀ ਭਰਪਾਈ ਹੋਣੀ ਔਖੀ ਹੈ। ਕਹਿਣ ਦਾ ਮਤਲਬ ਤਾਂ ਇਹੀ ਹੈ। ਅਸੀਂ ਫਿਰ ਕਹਿੰਦੇ ਹਾਂ ਸੁੱਖ ਮੰਗਦੇ ਹਾਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਇਹ ਇਕੱਲੇ ਦਾ ਮਸਲਾ ਨਹੀਂ, ਇਹ ਜਗਜੀਤ ਸਿੰਘ ਡੱਲੇਵਾਲ ਹੁਰਾਂ ਦੇ ਨਾਲ ਨਾਲ ਬਹੁਤ ਸਾਰੇ ਕਿਸਾਨ, ਵੈਸੇ ਤਾਂ ਭਾਰਤ ਦੇ ਸਾਰੇ ਕਿਸਾਨਾਂ ਦਾ ਇਹ ਮਸਲਾ, MSP ਤੇ ਖਰੀਦ ਜੇਕਰ ਹੋਵੇ, ਸਰਕਾਰ ਮੁਕਰੇ ਨਾ ਆਪਣੇ ਵਾਅਦਿਆਂ ਤੋਂ, ਅਸਲ ਵਿੱਚ ਤਾਂ ਇਹੀ ਗੱਲ ਚਾਹੀਦੀ ਹੈ, ਪਰ ਉਹਨਾਂ ਦੀ ਸਿਹਤ ਹਰ ਰੋਜ਼ ਖਰਾਬ ਹੋ ਰਹੀ ਹੈ। ਅੱਜ ਜਦੋਂ 29 ਦਿਨ ਪੂਰੇ ਹੋ ਚੁੱਕੇ ਨੇ, ਡਾਕਟਰਾਂ ਨੇ ਉਹਨਾਂ ਦੀ ਸਿਹਤ ਦੇ ਬਾਬਤ ਤੇ ਫਿਰ ਕਹਿ ਦਿੱਤਾ ਕਿ ਹਾਲਾਤ ਚਿੰਤਾਜਨਕ ਨੇ, ਪਤਾ ਨਹੀਂ ਠੀਕ ਹੋਣਾ ਕਿ ਨਹੀਂ, ਭਰਪਾਈ ਹੋਣੀ ਕਿ ਨਹੀਂ, ਕਿਸੇ ਵੇਲੇ ਵੀ ਕੋਈ ਅਣਹੋਣੀ ਵਾਪਰ ਸਕਦੀ ਹੈ। ਤਾਂ ਫਿਰ ਵੀ ਸਰਕਾਰਾਂ ਇੱਧਰ ਧਿਆਨ ਕਿਉਂ ਨਹੀਂ ਦੇ ਰਹੀਆਂ? ਸੁਪਰੀਮ ਕੋਰਟ ਨੇ ਇਸ ਮਾਮਲੇ ਦੇ ਵਿੱਚ ਦਖਲਅੰਦਾਜ਼ੀ ਕੀਤੀ। ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਹੁਰਾਂ ਦੀ ਸਿਹਤ ਸਾਰਿਆਂ ਲਈ ਜ਼ਰੂਰੀ ਆ, ਉਹਨਾਂ ਦਾ ਸਿਹਤਯਾਬ ਰਹਿਣਾ ਵੀ ਜ਼ਰੂਰੀ ਹੈ। Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। Punjab ਸਰਕਾਰ ਨੇ ਜਿਹੜੀਆਂ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ, ਕਿਸਾਨ ਜਥੇਬੰਦੀਆਂ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਹੁਰੀਂ ਖੁਦ ਮਨਾ ਕੀਤਾ। ਕਹਿੰਦੇ ਇਹ ਅਦਾਲਤ ਵਿੱਚ ਸੁਣਵਾਈ ਦੇ ਦੌਰਾਨ ਇਹ ਗੱਲ ਹੋਈ ਹੈ। ਹਾਲਾਂਕਿ ਸਰਕਾਰ ਆਪਣੀ ਜਗ੍ਹਾ ਤੇ ਹੈ, ਕਿਸਾਨ ਜਥੇਬੰਦੀਆਂ ਆਪਣੀ ਜਗ੍ਹਾ ਤੇ ਹੈ। ਗੱਲ ਮੰਗਾਂ ਦੀ ਹੈ, ਵਿੱਚ ਕੋਈ ਪੈ ਨਹੀਂ ਰਿਹਾ, ਕੇਂਦਰ ਵਾਲੇ ਪਾਸਿਓਂ ਕੋਈ ਸੁਨੇਹਾ ਨਹੀਂ ਆ ਰਿਹਾ। ਅੱਜ ਫਿਰ ਸਥਿਤੀ ਬਦਲਦੀ ਪਈ ਹੈ। ਅਣਹੋਣੀ ਅਸੀਂ ਫਿਰ ਕਹਿੰਦੇ ਹਾਂ ਕੋਈ ਵਾਪਰ ਸਕਦੀ ਹੈ, ਪਰ ਨਾਲ ਹੀ ਇਹ ਵੀ ਕਹਿੰਦੇ ਹਾਂ ਕਿ ਦੁਆਵਾਂ ਕਰਦੇ ਸਾਰਾ ਕੁਝ ਠੀਕ ਰਹੇ, ਕਿਉਂਕਿ ਬੰਦਾ ਘਰ ਦੇ ਵਿੱਚ ਹੱਸਦਾ ਵਸਦਾ ਹੀ ਵਧੀਆ ਲੱਗਦਾ। ਪਰ ਸਥਿਤੀ ਜਿੱਧਰ ਨੂੰ ਜਾ ਰਹੀ ਹੈ, ਇਹ ਹਾਲਾਤ ਠੀਕ ਹੋਣਗੇ ਜਾਂ ਨਹੀਂ, ਇਹ ਸਰਕਾਰਾਂ ਜਾਣਦੀਆਂ ਨੇ। ਸਰਕਾਰਾਂ ਦੇ ਉੱਪਰ ਬਹੁਤ ਕੁਝ ਨਿਰਭਰ ਕਰਦਾ ਹੈ। ਜਥੇਬੰਦੀਆਂ ਨਾਲ ਆਉਣਗੀਆਂ ਕਿ ਨਹੀਂ, ਇਹ ਵੀ ਨਹੀਂ ਕਿਹਾ ਜਾਂਦਾ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ, ਕਿਉਂਕਿ ਚੱਲਦੇ ਪ੍ਰੋਗਰਾਮ ਦੇ ਦੌਰਾਨ ਮੀਟਿੰਗ ਅਜੇ ਚੱਲਦੀ ਪਈ ਹੈ, ਕੀ ਫੈਸਲਾ ਲੈਣਾ ਅਸੀਂ ਕੱਲ੍ਹ ਉੱਤੇ ਜ਼ਿਕਰ ਜ਼ਰੂਰ ਕਰਾਂਗੇ, ਪਰ ਇੰਨਾ ਜ਼ਰੂਰ ਹੈ ਮੀਟਿੰਗ ਵਿੱਚ ਹੋ ਸਕਦਾ ਨਾਲ ਤੁਰਨ ਦੀ ਗੱਲ ਵੀ ਕਹਿ ਦਿੱਤੀ ਜਾਵੇ, ਇਹ ਵੀ ਹੋ ਸਕਦਾ ਕਿ ਕਹਿ ਦਿੱਤਾ ਜਾਵੇ ਅਸੀਂ ਨਾਲ ਨਹੀਂ ਚੱਲਣਾ। ਚੱਲਣਾ ਨਹੀਂ ਚੱਲਣਾ ਉਹ ਕਿਸਾਨਾਂ ਦੀ ਆਪਣੀ ਮਰਜ਼ੀ ਹੈ, ਅਸੀਂ ਉਧਰ ਬਿਲਕੁਲ ਨਹੀਂ ਜਾਂਦੇ। ਹੁਣ ਜਗਜੀਤ ਸਿੰਘ ਡੱਲੇਵਾਲ ਹੁਰਾਂ ਦੀ ਸਿਹਤ ਗੰਭੀਰ ਹੈ, ਕਿਸਾਨ ਜਥੇਬੰਦੀਆਂ ਨੂੰ ਨਾਲ ਆਉਣਾ ਚਾਹੀਦਾ, ਆਉਣਗੇ ਕਿ ਨਹੀਂ ਉਹ ਸਮਾਂ ਦੱਸੇਗਾ, ਪਰ ਇੰਨਾ ਜ਼ਰੂਰ ਹੈ ਸਰਕਾਰਾਂ ਕਹਿ ਰਹੀਆਂ ਨੇ ਕਿ ਅਸੀਂ ਕਿਸਾਨਾਂ ਨਾਲ, ਕਿਸਾਨ ਕਹਿ ਰਹੇ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਇਹ ਸਮਾਂ ਦੱਸੇਗਾ, ਪਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜ਼ਿਆਦਾ ਢਿੱਲੀ ਹੁੰਦੀ ਜਾ ਰਹੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮਿਊਨਿਸਪਲ ਚੋਣਾਂ ਦੀ।
ਚੋਣਾਂ ਦੇ ਨਤੀਜੇ ਆਏ, ਨਤੀਜਿਆਂ ਨੇ ਸਭ ਨੂੰ ਹੈਰਾਨ ਕੀਤਾ। ਹੈਰਾਨ ਇਸ ਕਰਕੇ ਕੀਤਾ ਕਿਉਂਕਿ ਲੋਕਾਂ ਨੇ ਵੋਟਾਂ ਪਾਈਆਂ ਹੀ ਨਹੀਂ। ਲੀਡਰਾਂ ਨੂੰ ਉਮੀਦ ਸੀ ਕਿ ਸਾਨੂੰ ਵੋਟਾਂ ਪੈਣਗੀਆਂ, ਚਾਅ ਵੀ ਸੀਗਾ, ਚਲੋ ਜਿੰਨੀਆਂ ਕੁ ਪਈਆਂ ਉਸ ਹਿਸਾਬ ਦੇ ਨਾਲ ਜਿੱਤ ਕਈਆਂ ਨੇ ਦਰਜ ਕਰ ਲਈ ਹੈ। ਮੇਅਰ ਬਣਾਉਣ ਦੇ ਲਈ ਜੋੜ ਤੋੜ ਦਾ ਕੰਮ ਹੁਣ ਜਾਰੀ ਹੈ। ਇਹ ਜਿਹੜਾ ਸਿਲਸਿਲਾ ਅੱਗੇ ਵੱਲ ਵੱਧ ਰਿਹਾ, aam aadmi party ਪਟਿਆਲੇ ਵਿੱਚ ਮੇਅਰ ਬਣ ਰਿਹਾ, ਸਥਿਤੀ ਸਾਫ਼ ਸੀ। ਜਲੰਧਰ ਦੇ ਵਿੱਚ ਵੀ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਣਗੇ ਕਿਉਂਕਿ ਉਹਨਾਂ ਦੇ ਨਾਲ ਹੁਣ 6 ਕੌਂਸਲਰ ਹੋਰ ਆ ਕੇ ਖੜੇ ਹੋ ਗਏ। ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਉਹਨਾਂ ਨੇ ਸੰਨ ਲਗਾਈ ਹੈ। Congress ਪਾਰਟੀ, ਹੁਣ Congress ਪਾਰਟੀ ਦੇ ਕੁਝ ਕੁ ਕੌਂਸਲਰ ਜਿਹੜੇ ਜਿੱਤੇ ਸੀ, ਉਹਨਾਂ ਦੇ ਘਰਾਂ ਦੇ ਬਾਹਰ Congress ਦੇ ਲੀਡਰ ਧਰਨਾ ਦੇ ਰਹੇ ਨੇ। ਉਹ ਕਹਿੰਦੇ ਅਸੀਂ ਜਿਤਾਉਣ ਵਾਲੇ, ਸਾਨੂੰ ਬਿਨਾਂ ਪੁੱਛੇ ਇਹ ਪਾਰਟੀ aam aadmi party ਸ਼ਾਮਲ ਹੋ ਗਏ, ਇਸ ਕਰਕੇ ਘਰਾਂ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। ਅੱਜ ਉਹਨਾਂ ਦੇ ਘਰ ਤੋਂ 100 ਮੀਟਰ ਦੀ ਦੂਰੀ ਤੇ ਧਰਨਾ ਲਗਵਾਇਆ ਗਿਆ, ਪ੍ਰਸ਼ਾਸਨ ਨੇ ਧਰਨਾ ਚੁਕਾਇਆ ਸੀ। ਖੈਰ ਸਿਆਸਤ ਹੈ, ਸਿਆਸਤ ਵਿੱਚ ਬਹੁਤ ਕੁਝ ਚੱਲਦਾ ਰਹਿੰਦਾ, ਪਰ ਇੱਥੇ ਗੱਲ ਕਰਨੀ ਬਣਦੀ ਹੁਣ ਲੁਧਿਆਣੇ ਦੀ। ਲੁਧਿਆਣਾ ਨਿਗਮ ਚੋਣਾਂ ਦੇ ਵਿੱਚ ਕਿਸੇ ਇੱਕ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ, ਪਰ ਜੋੜ ਤੋੜ ਕਰਕੇ ਮੇਅਰ ਕੌਣ ਬਣਾਉਂਦਾ ਇਹ ਸਮਾਂ ਦੱਸੇਗਾ। aam aadmi party ਦੇ ਵਿਧਾਇਕ, ਉਹਨਾਂ ਦੀਆਂ ਧਰਮ ਪਤਨੀ ਉਹ ਵੀ ਹਾਰ ਗਈਆਂ ਤੇ ਹੁਣ ਹਾਲਾਤ ਜਿੱਦਾਂ ਜਾ ਰਹੇ। ਵੈਸੇ Congress ਪਾਰਟੀ ਤੋਂ ਜੇਕਰ ਦੇਖੀਏ ਤਾਂ ਉਧਰ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਧਰਮ ਪਤਨੀ ਵੀ ਤਾਂ ਹਾਰ ਹੀ ਗਏ। ਜਿਹੜੇ ਧੱਕੜ ਲੀਡਰ ਆਪਣੇ ਆਪ ਨੂੰ ਕਹਿੰਦੇ ਸੀ, ਇਹਨਾਂ ਚੋਣਾਂ ਵਿੱਚ ਲੋਕਾਂ ਨੇ ਸਿਰੇ ਤੋਂ ਕਿਉਂ ਨਕਾਰ ਦਿੱਤਾ ਉਹਨਾਂ ਨੂੰ? ਇਹ ਪਾਰਟੀਆਂ ਦੇ ਲੀਡਰਾਂ ਨੂੰ ਵਿਚਾਰਾਂ ਕਰਨੀਆਂ ਪੈਣੀਆਂ ਨੇ। ਤੇ ਹੁਣ ਜਦੋਂ ਮੇਅਰ ਬਣਾਉਣ ਦੀ ਗੱਲ ਆਉਂਦੀ ਹੈ, ਲੁਧਿਆਣੇ ਦੇ ਵਿੱਚ ਭਾਵੇਂ ਕੋਈ ਵੀ ਪਾਰਟੀ ਸਪਸ਼ਟ ਬਹੁਮਤ ਨਹੀਂ ਲੈ ਸਕੀ, ਹੁਣ ਕਹਿੰਦੇ ਆ ਕਿ ਭਾਰਤੀ ਜਨਤਾ ਪਾਰਟੀ ਤੇ Congress ਦਾ ਉੱਥੇ ਗੱਠਜੋੜ ਹੋ ਸਕਦਾ, ਸਮਝੌਤਾ ਹੋ ਸਕਦਾ। ਅਸੀਂ ਫਿਰ ਕਹਿੰਦੇ ਆ ਇਹ ਚਰਚਾਵਾਂ ਨੇ। ਇਹਨਾਂ ਚਰਚਾਵਾਂ ਦੇ ਦੌਰਾਨ ਰਵਨੀਤ ਸਿੰਘ ਬਿੱਟੂ ਹੁਰਾਂ ਦਾ ਇੱਕ ਬਿਆਨ ਆਇਆ। ਉਹ ਕਹਿੰਦੇ ਐਦਾਂ ਦੀ ਕੋਈ ਗੱਲ ਨਹੀਂ, ਇਹ ਕੋਰੀ ਅਫਵਾਹ ਆ, ਕੋਈ ਸਮਝੌਤਾ ਨਹੀਂ ਹੋਣਾ। ਪਰ ਜੇ ਸਮਝੌਤਾ ਹੁੰਦਾ, ਕੀ 1992 ਦਾ ਇਤਿਹਾਸ ਦੁਬਾਰਾ ਦੁਹਰਾਇਆ ਜਾ ਸਕਦਾ? ਜਦੋਂ ਲੁਧਿਆਣਾ ਨਗਰ ਨਿਗਮ ਲਈ ਪਹਿਲੀ ਵਾਰ ਵੋਟਾਂ ਪਈਆਂ ਸੀ ਤਾਂ ਉਸ ਵੇਲੇ ਕਿਸੇ ਨੂੰ ਬਹੁਮਤ ਨਹੀਂ ਮਿਲਿਆ। ਉਸ ਤੋਂ ਬਾਅਦ ਇਹ ਤੈਅ ਕੀਤਾ Congress ਪਾਰਟੀ ਦੀ ਹਮਾਇਤ ਕਰਨ ਲਈ ਭਾਰਤੀ ਜਨਤਾ ਪਾਰਟੀ ਨੇ ਸਾਥ ਦਿੱਤਾ ਤੇ ਉਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਸੀ ਚੌਧਰੀ ਸਤ ਪ੍ਰਕਾਸ਼, ਉਹਨਾਂ ਨੂੰ ਮੇਅਰ ਬਣਾਇਆ ਗਿਆ। ਪਰ ਸਮਝੌਤਾ ਹੋਇਆ ਸੀ ਕਿ 2.5 ਸਾਲ ਲਈ ਮੇਅਰ ਤੁਹਾਡਾ ਤੇ 2.5 ਸਾਲ ਲਈ ਮੇਅਰ ਸਾਡਾ। ਕੀ ਇਸ ਤਰ੍ਹਾਂ ਦਾ ਸਮਝੌਤਾ ਇਸ ਵਾਰ ਹੋ ਸਕਦਾ ਹੈ? ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਬਿਲਕੁਲ ਕਿਨਾਰਾ ਕਰਤਾ, ਕਹਿੰਦੇ ਇਹ ਸੋਸ਼ਲ ਮੀਡੀਆ ਤੇ ਸਿਰਫ ਤੇ ਸਿਰਫ ਅਫਵਾਹਾਂ ਨੇ, ਚਰਚਾਵਾਂ ਨੇ। ਪਰ ਜਦੋਂ ਕੋਈ ਇਦਾਂ ਦੀ ਗੱਲ ਨਿਕਲਦੀ ਆ, ਸਮਝੌਤਾ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਦਿੱਲੀ ਇਹ ਕਿਹੜੀ ਲੋਕ ਸਭਾ ਦੀ ਚੋਣ ਹੈ, ਇਹ ਕਿਹੜੀ ਵਿਧਾਨ ਸਭਾ ਦੀ ਚੋਣ ਹੈ। ਪਰ ਕਿਸੇ ਪਾਰਟੀ ਦਾ ਜਦੋਂ ਇੱਕ ਪਾਰਟੀ ਵਿਰੋਧ ਕਰ ਰਹੀ ਹੈ, ਉਹਦੇ ਨਾਲ ਆ ਕੇ ਖੜ ਜਾਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਲੋਕਤੰਤਰ ਵਿੱਚ ਸਭ ਤੋਂ ਪਿਆਰੀ ਕੁਰਸੀ ਹੁੰਦੀ ਹੈ ਤੇ ਕੁਰਸੀ ਬਚਾਉਣ ਦੇ ਲਈ ਬਹੁਤ ਕੁਝ ਹੋ ਜਾਂਦਾ। ਨੇਪਾਲ ਦਾ ਇਤਿਹਾਸ ਦੇਖ ਲਈਏ, ਉਹ ਪਰਿਵਾਰ ਦੇ ਇੱਕ ਜੀ ਨੇ ਆਪਣੇ ਕਿੰਨੇ ਪਰਿਵਾਰਕ ਮੈਂਬਰਾਂ ਦਾ ਕਤਲ ਕਰ ਦਿੱਤਾ ਸੀ।
ਭਾਰਤ ਦੇ ਇਤਿਹਾਸ ਵਿੱਚ ਦੇਖ ਲਈਏ, ਕਦੀ ਚਾਚਾ ਭਤੀਜੇ ਨੂੰ ਛੱਡ ਦਿੰਦਾ, ਕਦੀ ਭਤੀਜਾ ਚਾਚੇ ਨਾਲ ਆ ਕੇ ਖੜ ਜਾਂਦਾ। ਹਾਲਾਤ ਇਸ ਤਰ੍ਹਾਂ ਦੇ ਬਣੀ ਜਾਂਦੇ ਆ, ਕਦੀ ਭੂਆ ਅਲੱਗ ਹੋ ਜਾਂਦੀ ਹੈ, ਕਦੀ ਭਤੀਜਾ ਅਲੱਗ ਹੋ ਜਾਂਦਾ। ਇਹ ਰਾਜਸਥਾਨ ਦੀ ਸਿਆਸਤ, ਮੱਧ ਪ੍ਰਦੇਸ਼ ਦੀ ਸਿਆਸਤ, ਕਈ ਥਾਵਾਂ ਤੇ ਚੱਲਦਾ ਪਿਆ। ਪਰ ਇੰਨਾ ਜ਼ਰੂਰ ਹੈ, ਇਸ ਵਾਰ ਨਿਗਮ ਚੋਣਾਂ ਦੇ ਵਿੱਚ ਲੋਕਾਂ ਨੇ ਕਿਸੇ ਇੱਕ ਪਾਰਟੀ ਨੂੰ ਬਹੁਮਤ ਨਹੀਂ ਦਿੱਤਾ। ਇਹਦਾ ਮਤਲਬ ਸੀ ਕਿ ਲੋਕ ਪਸੰਦ ਨਹੀਂ ਕਰਦੇ ਪਏ ਕਿਸੇ ਪਾਰਟੀ ਦੇ ਕਿਸੇ ਵੀ ਆਗੂ ਨੂੰ, ਜਾਂ ਉਹਨਾਂ ਨੇ ਮਨ ਹੀ ਨਹੀਂ ਬਣਾਇਆ ਕਿ ਵੋਟਾਂ ਪਾਉਣ ਦਾ। ਘਰ ਦੇ ਵਿੱਚ ਹੀ ਐਨ ਬੈਠ ਕੇ ਸੋਚਿਆ ਠੰਡ ਬਹੁਤ ਆ ਪਈ, ਰਜਾਈਆਂ ਨਹੀਂ ਛੱਡਣੀਆਂ ਐਤਕੀ, ਕਿਉਂਕਿ Punjab ਸਰਕਾਰ ਨੇ ਛੁੱਟੀ ਕਰ ਦਿੱਤੀ ਸੀ। ਜੇ ਇਸੇ ਤਰ੍ਹਾਂ ਛੁੱਟੀ ਹੁਣ ਲੀਡਰਾਂ ਦੀ ਵੀ ਕਰਨੀ ਸਿਆਸੀ ਤੌਰ ਤੇ ਸ਼ੁਰੂ ਕਰ ਦਿੱਤੀ, ਤਾਂ ਲੀਡਰਾਂ ਨੂੰ ਵਿਚਾਰਾਂ ਕਰਨੀਆਂ ਪੈਣੀਆਂ ਕਿ ਅਸੀਂ ਵਾਅਦੇ ਕਰ ਰਹੇ ਹਾਂ, ਉਹ ਵਾਅਦੇ ਪੂਰੇ ਨਹੀਂ ਹੁੰਦੇ। aam aadmi party ਦਾਅਵੇ ਕਰਦੀ ਸੀ, ਉਹ ਕਹਿੰਦੇ ਸੀ 2.5 ਸਾਲ ਦੇ ਵਿੱਚ ਕੰਮ ਕੀਤਾ, ਸਾਨੂੰ ਵੋਟਾਂ ਮਿਲਣੀਆਂ ਚਾਹੀਦੀਆਂ ਨੇ, ਤੇ ਲੋਕਾਂ ਨੇ ਨਕਾਰ ਕਿਉਂ ਦਿੱਤਾ? ਅਸੀਂ ਨਹੀਂ ਕਹਿੰਦੇ ਬਿਲਕੁਲ ਨਕਾਰ ਦਿੱਤਾ, ਬਹੁਮਤ ਕਿਉਂ ਨਹੀਂ ਦਿੱਤਾ? Congress ਪਾਰਟੀ ਕਹਿੰਦੀ ਸੀ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ ਵਿੱਚ ਜਿੱਤ ਹਾਸਲ ਕੀਤੀ ਆ, ਤੇ ਲੋਕਾਂ ਨੇ ਅੱਖੋਂ ਪਰੋਖੇ ਕਿਉਂ ਧਰਨੋਂ ਕਰਨਾ ਸ਼ੁਰੂ ਕਰ ਦਿੱਤਾ ਸੀ। ਸ਼੍ਰੋਮਣੀ akali dal ਦੀ ਤਾਂ ਮੰਨਦੇ ਆ ਕਿ ਬਹੁਤ ਸਾਰੇ ਮਾਮਲਿਆਂ ਵਿੱਚ ਉਲਝੇ ਹੋਏ ਨੇ, ਪਰ ਭਾਰਤੀ ਜਨਤਾ ਪਾਰਟੀ ਜਿਹਦਾ ਲਗਾਤਾਰ ਵਿਰੋਧ ਹੋ ਰਿਹਾ ਹੈ, ਕਿਸਾਨ ਹੁਣ ਵੀ ਵਿਰੋਧ ਕਰ ਰਿਹਾ ਹੈ, ਉਹਨਾਂ ਨੇ ਆਪਣੇ ਆਪ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ, ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਹੈ। ਦੇਖਦੇ ਹਾਂ ਮੇਅਰ ਬਣਾਉਣ ਦੇ ਵਿੱਚ ਕਿਹੜੀ ਪਾਰਟੀ ਕਾਮਯਾਬ ਹੁੰਦੀ ਹੈ। ਪਰ ਇਸ ਵੇਲੇ ਲੁਧਿਆਣੇ ਦੇ ਵਿੱਚ ਜਿਹੜੀ ਚਰਚਾ ਚੱਲਦੀ ਹੈ, ਗੱਠਜੋੜ ਹੋ ਸਕਦਾ ਹੈ, ਲੀਡਰ ਬਿਲਕੁਲ ਕਹਿ ਰਹੇ ਨਹੀਂ ਹੋ ਸਕਦਾ। ਉੱਪਰਲੇ ਪਾਸਿਓਂ ਕੀ ਇਸ਼ਾਰਾ ਆਉਂਦਾ, ਪਾਰਟੀ ਪ੍ਰਧਾਨ Punjab ਦਾ ਦਿੱਲੀ ਵਾਲੇ ਪਾਸਿਓਂ ਕੀ ਕਹਿਣਗੇ, ਇਹ ਸਮਾਂ ਦੱਸੇਗਾ। ਹਾਂ, ਇੱਕ ਚਰਚਾ ਜ਼ਰੂਰ ਚੱਲਦੀ ਹੈ ਕਿ ਗੱਠਜੋੜ ਹੋ ਗਿਆ ਤਾਂ ਮੇਅਰ ਕਿਹੜੀ ਪਾਰਟੀ ਦਾ ਬਣੇਗਾ, ਪੰਗਾ ਉੱਥੇ ਆ ਕੇ ਵੀ ਪੈਣਾ। ਦੇਖਦੇ ਹਾਂ ਹਾਲਾਤ ਕਿੱਧਰ ਨੂੰ ਜਾਂਦੇ ਆ, ਪਰ ਇੰਨਾ ਜ਼ਰੂਰ ਹੈ ਇਸ ਵਾਰ ਦੀਆਂ ਚੋਣਾਂ ਵਿੱਚ ਕੁਝ ਬਹੁਤ ਕੁਝ ਵੱਖਰਾ ਹੋਇਆ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰੋ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।